ਜਿਨ੍ਹਾਂ ਨੂੰ ਸਰਕਾਰੀ ਰਾਸ਼ਨ ਮਿਲਦਾ ਹੈ, ਉਹਨਾਂ ਲਈ ਜਿਹੜਾ ਈ ਸ਼ਰਮ ਕਾਰਡ ਬਣਾਉਣਾ ਜ਼ਰੂਰੀ ਹੋ ਗਿਆ ਹੈ, ਕਿਉਂਕਿ ਗੌਰਮੈਂਟ ਨੇ ਜਿਹੜੀ ਹੈ ਇਹਦੇ ਤੇ ਹੀ ਨਵੀਆਂ ਤੋਂ ਨਵੀਆਂ ਸਕੀਮਾਂ ਜਿਹੜੀਆਂ ਨੇ ਅੱਗੇ ਵਾਸਤੇ ਵੀ ਦੇਣੀਆਂ ਨੇ। ਇਸ ਦੇ ਕਾਰਨ ਹੀ ਜਿਨ੍ਹਾਂ ਨੂੰ ਇਹ ਫਰੀ ਰਾਸ਼ਨ ਜਾਂ ਫਿਰ ration card ਤੇ ਜਿੰਨੀ ਵੀ ਕਣਕ ਲੱਗੀ ਹੋਈ ਹੈ ਉਹ ਮਿਲਦੀ ਹੈ, ਉਹਨਾਂ ਲਈ ਈ ਸ਼ਰਮ ਕਾਰਡ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਈ ਸ਼ਰਮ ਕਾਰਡ ਉਹਨਾਂ ਦਾ ਹੀ ਬਣਦਾ ਜਿਨ੍ਹਾਂ ਦੀ ਆਮਦਨ ਨੱਬੇ ਹਜ਼ਾਰ ਤੋਂ ਘੱਟ ਹੈ। ਜੇਕਰ ਤੁਸੀਂ ਈ ਸ਼ਰਮ ਕਾਰਡ ਨੱਬੇ ਹਜ਼ਾਰ ਤੋਂ ਵੱਧ ਆਮਦਨ ਤੇ ਬਣਵਾ ਰਹੇ ਹੋ ਤਾਂ ਉਹ ਤੁਹਾਡਾ ਇਨਵੈਲਿਡ ਹੋਵੇਗਾ, ਭਾਵ ਕਿ ਉਹ ਨਹੀਂ ਚੱਲੇਗਾ। ਤੇ ਜੇਕਰ ਤੁਸੀਂ ਨੱਬੇ ਹਜ਼ਾਰ ਤੋਂ ਘੱਟ ਆਮਦਨ ਪ੍ਰਾਪਤ ਕਰਦੇ ਹੋ, ਸਾਲ ਸਾਲਾਨਾ ਜਿਹੜੀ ਆਮਦਨ ਤੁਹਾਡੀ ਨੱਬੇ ਹਜ਼ਾਰ ਤੋਂ ਘੱਟ ਹੈ, ਤਾਂ ਤੁਸੀਂ ਈ ਸ਼ਰਮ ਕਾਰਡ ਬਣਾ ਸਕਦੇ ਹੋ। ਇਹਦੇ ਵਿੱਚ ਤੁਹਾਡਾ ਆਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਲਿੰਕ ਹੋਣਾ ਚਾਹੀਦਾ ਹੈ ਤੇ ਨਾਲ ਹੀ ਤੁਹਾਡਾ ਬੈਂਕ ਖਾਤਾ ਵੀ ਲੱਗੇਗਾ। ਤੁਸੀਂ ਕਿਸੇ ਵੀ ਸਾਈਬਰ ਕੈਫੇ ਜਾਂ ਸੀ ਐਸ ਸੀ ਸੈਂਟਰ ਕੋਲ ਜਾ ਕੇ ਈ ਸ਼ਰਮ ਕਾਰਡ ਜਿਹੜਾ ਆਪਣਾ ਅਪਲਾਈ ਕਰ ਸਕਦੇ ਹੋ। ਆਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਲਿੰਕ ਕਰਕੇ ਈ ਸ਼ਰਮ ਕਾਰਡ ਬਣਾਉਣ ਦਾ ਮਤਲਬ ਜਿਹੜਾ ਉਹ ਇਹ ਹੈ ਕਿ ਤੁਹਾਡਾ ਜਿਹੜਾ ਕੇ ਵਾਈ ਸੀ ਹੋ ਜਾਂਦੀ ਹੈ ਕਿ ਤੁਸੀਂ ਕਿਤੇ ਕੋਈ ਗਲਤ ਵੇਰਵੇ ਤਾਂ ਦੇ ਕੇ ਨਹੀਂ ਬਣਵਾ ਰਹੇ। ਜੇਕਰ ਤੁਸੀਂ ਕਿਸੇ ਵੀ ਪ੍ਰਾਈਵੇਟ ਜਾਂ ਸਰਕਾਰੀ ਜੋਬ ਤੇ ਹੋ ਤੇ ਤੁਹਾਡਾ ਫੰਡ ਜਿਹੜਾ ਉਹ ਕੱਟਦਾ ਹੈ, ਪੀ ਐਫ ਫੰਡ ਜਿਹੜਾ ਕੱਟਦਾ ਹੈ, ਜੇਕਰ ਤੁਸੀਂ ਫਿਰ ਵੀ ਆਪਣਾ ਈ ਸ਼ਰਮ ਕਾਰਡ ਬਣਾਉਂਦੇ ਹੋ ਤਾਂ ਤੁਹਾਡਾ ਹੋ ਸਕਦਾ ਪੀ ਐਫ ਫੰਡ ਜਿਹੜਾ ਉਹ ਡੀਐਕਟੀਵੇਟ ਹੋ ਜਾਵੇ। ਸੋ ਇਸ ਗੱਲ ਦਾ ਪੱਕਾ ਧਿਆਨ ਰੱਖੋ ਕਿ ਤੁਸੀਂ ਪੀ ਐਫ ਨਾ ਲੈਂਦੇ ਹੋਵੋ ਜੇਕਰ ਤੁਸੀਂ ਈ ਸ਼ਰਮ ਕਾਰਡ ਬਣਵਾ ਰਹੇ ਹੋ। ਈ ਸ਼ਰਮ ਕਾਰਡ ਬਣਾਉਣ ਲਈ ਤੁਸੀਂ ਕਿਸੇ ਵੀ ਸਾਈਬਰ ਕੈਫੇ ਜਾਂ ਸੀ ਐਸ ਸੀ ਸੈਂਟਰ ਕੋਲ ਜਾ ਸਕਦੇ ਹੋ ਤੇ ਜਾਂ ਫਿਰ ਤੁਸੀਂ ਖੁਦ ਵੀ ਜਾ ਕੇ ਇਹਨਾਂ ਦੀ ਵੈਬਸਾਈਟ ਤੇ ਬਣਾ ਸਕਦੇ ਹੋ। ਤੁਸੀਂ ਫ੍ਰੀ ਕਣਕ ਦਾ ਲਾਭ ਜਿਹੜਾ ਉਹ ਲੈਣਾ ਚਾਹੁੰਦੇ ਹੋ, ਈ ਸ਼ਰਮ ਜਿਹੜਾ ਉਹ ਬਣਾਉਣਾ ਜ਼ਰੂਰੀ ਹੈ। ਅਪਲਾਈ ਕਰਨ ਵਾਸਤੇ ਤੁਹਾਨੂੰ ਜਿਹੜਾ ਸਾਡੇ YouTube channel ਦੇ ਉੱਤੇ ਇੱਕ ਜਿਹੜੀ ਵੀਡੀਓ ਹੈ ਉਹ ਮਿਲ ਜਾਣੀ ਹੈ। ਤੁਸੀਂ ਪਲੇਲਿਸਟ ਖੋਲ੍ਹੋਗੇ ਤਾਂ ਉੱਥੇ ਤੁਹਾਨੂੰ ਪੂਰਾ ਵੇਰਵਾ ਜਿਹੜਾ ਉਹ ਮਿਲ ਜਾਣਾ ਹੈ। ਅਸੀਂ ਇਕੱਲੀ ਇਕੱਲੀ ਗੱਲ ਤੁਹਾਨੂੰ ਉੱਥੇ ਕਲੀਅਰ ਕੀਤੀ ਹੋਈ ਹੈ, ਤੁਹਾਡਾ ਈ ਸ਼ਰਮ ਕਾਰਡ ਬਣੇਗਾ ਕਿਵੇਂ ਤੇ ਤੁਸੀਂ ਇਹਦੇ 'ਚ ਕਿਵੇਂ ਅਪਲਾਈ ਕਰ ਸਕਦੇ ਹੋ, ਕੀ ਕੀ ਇਹਦੀ ਐਲੀਜੀਬਿਲਟੀ ਰਹੇਗੀ, ਇਹ ਸਾਰਾ ਕੁਝ ਅਸੀਂ ਉਹਦੇ ਵਿੱਚ ਦੱਸਿਆ ਹੋਇਆ ਹੈ। ਜੇਕਰ ਤੁਸੀਂ ਈ ਐਸ I the full form ਜਿਹੜੀ ਹੈ ਇਨਫੋਰਮੇਸ਼ਨ ਪਰਮਿਸ਼ਨ, ਜਿਵੇਂ ਮੰਨ ਲਓ ਕੋਈ ਵਿਅਕਤੀ ਬਟਾਲੇ ਦੇ ਵਿੱਚ ਜੋਬ ਕਰਦਾ ਜਾਂ ਜਲੰਧਰ ਦੇ ਵਿੱਚ ਜੋਬ ਕਰਦਾ ਜਾਂ ਫਗਵਾੜੇ ਦੀ, ਲੁਧਿਆਣੇ 'ਚ ਕੋਈ ਵੀ ਜਿਹੜਾ ਜੋਬ ਕਰਦਾ ਹੈ, ਤਾਂ ਉਹਦੇ ਵਿੱਚ ਜਿਹੜੀ ਪ੍ਰਾਈਵੇਟ ਕੰਪਨੀਆਂ ਨੇ ਉਹਨਾਂ ਦੇ ਈ ਐਸ I ਦਫ਼ਤਰ ਵੀ ਬਣੇ ਹੋਏ ਨੇ। ਫੋਕਲ ਪੁਆਇੰਟ ਦੇ ਵਿੱਚ ਈ ਐਸ I ਦਾ ਜਿਹੜਾ ਦਫ਼ਤਰ ਬਣਿਆ ਹੋਇਆ ਹੈ। ਕਿਸੇ ਫ੍ਰੀ ਆਫ ਕੋਸਟ ਜਿਹੜੀ ਹੈ ਉਹ ਮੈਡੀਸਨ ਦਿੱਤੀ ਜਾਂਦੀ ਹੈ ਈ ਐਸ I card ਜਿਨ੍ਹਾਂ ਦੇ ਬਣੇ ਹੋਏ ਨੇ। ਜੇਕਰ ਇਹ ਬਣਿਆ ਹੋਇਆ ਤਾਂ ਸ਼ਾਇਦ ਤੁਹਾਡੇ ਮੋਬਾਈਲ ਤੇ ਨੋਟੀਫਿਕੇਸ਼ਨ ਵੀ ਆਉਂਦਾ ਹੋਵੇਗਾ।
ਉਸ ਤੋਂ ਬਾਅਦ ਤੁਸੀਂ ਜਿਹੜਾ ਆਪਣਾ ਜਾ ਕੇ ਰਾਸ਼ਨ ਕਾਰਡ ਦੇ ਲਈ ਜ਼ਰੂਰੀ ਹੈ ਕਿ ਈ ਸ਼ਰਮ ਕਾਰਡ ਜ਼ਰੂਰ ਬਣਵਾਓ। ਇਹ ਅਪਡੇਟ ਜਿਹੜੀ ਹੈ ਅੱਜ ਗੌਰਮੈਂਟ ਵੱਲੋਂ ਦਿੱਤੀ ਗਈ ਹੈ। ਅੱਗੇ ਵੀ ਅਸੀਂ ਹੋਰ ਸਾਰੀਆਂ ਅਪਡੇਟਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਵਾਂਗੇ। ਜੇਕਰ ਰਾਸ਼ਨ ਕਾਰਡ ਸੰਬੰਧੀ ਕੋਈ ਵੀ ਅਪਡੇਟ ਸਾਡੀ ਆਉਂਦੀ ਹੈ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤਾਂ ਹੀ ਮਿਲੇਗਾ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ। ਉਮੀਦ ਕਰਦੇ ਹਾਂ ਤੁਸੀਂ ਸਾਡੀ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਸ ਦਾ ਵੀ ਰਾਸ਼ਨ ਕਾਰਡ ਬਣਿਆ ਹੋਇਆ ਉਹ ਈ ਸ਼ਰਮ ਕਾਰਡ ਬਣਵਾ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੀ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ, ਉਹ ਫੂਡ ਸਪਲਾਈ ਪੰਜਾਬ ਵੱਲੋਂ ਇੱਕ ਨਵੀਂ ਅਪਡੇਟ ਜਿਹੜੀ ਹੈ ਆ ਚੁੱਕੀ ਹੈ। ਇਹ ਅਪਡੇਟ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਰਾਸ਼ਨ ਕਾਰਡ ਜਿਹੜੇ ਨੇ ਬਣੇ ਹੋਏ ਨੇ, ਉਹਨਾਂ ਦੇ ਰਿਲੇਟਡ ਇੱਕ ਵੱਡੀ ਅਪਡੇਟ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਫੂਡ ਸਪਲਾਈ ਪੰਜਾਬ ਦੇ ਮਹਿਕਮੇ ਵੱਲੋਂ ਆ ਚੁੱਕੀ ਹੈ। ਅਪਡੇਟ ਕੀ ਆਈ ਹੈ, ਕਿਹੜੇ ਕਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਈ ਸ਼ਰਮ ਕਾਰਡ ਜਿਹੜੇ ਨੇ ਬਣਾਉਣੇ ਹੋਣਗੇ ਤੇ ਕਿਵੇਂ ਬਣਾਉਣਾ ਹੈ, ਬਣਾਉਣ ਤੋਂ ਬਾਅਦ ਤੁਸੀਂ ਕਿਹੜੇ ਕਿਹੜੇ ਜ਼ਰੂਰੀ ਕੰਮ ਨੇ ਜਿਹੜੇ ਕਰਨੇ ਨੇ, ਜਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜਾਂ ਪ੍ਰਧਾਨ ਮੰਤਰੀ ਅੰਨ ਕਲਿਆਣ ਯੋਜਨਾ ਸਕੀਮ ਤਹਿਤ ਫ੍ਰੀ ਕਣਕ ਮਿਲਦੀ ਹੈ, ਉਹ ਕਣਕ ਜਿਹੜੀ ਹੈ ਤੁਹਾਨੂੰ ਮਿਲਦੀ ਰਹੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਪੂਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੇਣ ਜਾ ਰਹੇ ਹਾਂ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲਓ ਤਾਂ ਜੋ ਤੁਹਾਨੂੰ ਰਾਸ਼ਨ ਕਾਰਡ ਸੰਬੰਧੀ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਮਿਲਦੀ ਰਹੇ। ਸੋ ਗੱਲ ਕਰਦੇ ਹਾਂ ਫੂਡ ਸਪਲਾਈ ਮਹਿਕਮੇ ਵੱਲੋਂ ਜਿਹੜੀ ਵੀ ਅਪਡੇਟ ਆਉਂਦੀਆਂ ਨੇ ਉਹਨਾਂ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਮਿਲਦੀ ਹੈ। ਤੁਸੀਂ ਵੀ ਉਹ ਜ਼ਰੂਰੀ ਕੰਮ ਕਰ ਸਕੋ ਜੋ ਤੁਹਾਨੂੰ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਜਿਹੜੇ ਜਾਰੀ ਰਹਿਣ। ਈ ਸ਼ਰਮ ਕਾਰਡ ਜਿਹੜਾ ਦੋਸਤੋ ਰਾਸ਼ਨ ਕਾਰਡ ਲਈ ਬਹੁਤ ਜ਼ਰੂ ਜ਼ਰੂਰੀ ਕਰ ਦਿੱਤਾ ਗਿਆ। ਪਹਿਲਾਂ ਤਾਂ ਹੁਣ ਦੋਸਤੋ ਦੱਸ ਦਈਏ ਕਿ ਜਿਨ੍ਹਾਂ ਨੇ ਅਜੇ ਤੱਕ ਵੀ ਆਪਣੇ ration card apply ਨਹੀਂ ਕੀਤੇ, ਆਪਣੇ ਨੇੜੇ ਦੇ ਡਿਪੂ ਹੋਲਡਰਾਂ ਕੋਲ ਜਾ ਕੇ ਆਪਣੀਆਂ ਫਾਈਲਾਂ ਜਿਹੜੀਆਂ ਫਿਲਅਪ ਕਰ ਸਕਦੇ ਹੋ। ਫਾਈਲਾਂ ਜਿਹੜੀਆਂ ਤੁਹਾਨੂੰ ਕਿਸੇ ਵੀ ਸ਼ਾਪ ਤੋਂ ਮਿਲ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਗਰੁੱਪ ਜਿਹੜੇ ਫੋਟੋ ਆਪਣੀ ਫੈਮਿਲੀ ਮੈਂਬਰ ਦੀ ਲਗਾਉਣੀ ਹੈ, ਜਿਨ੍ਹਾਂ ਨੂੰ ਆਲਰੇਡੀ ਰਾਸ਼ਨ ਮਿਲ ਰਿਹਾ, ਉਹਨਾਂ ਦਾ ਈ ਸ਼ਰਮ ਕਾਰਡ ਸਰਕਾਰ ਨੇ ਸ਼ੁਰੂ ਕੀਤਾ ਹੈ। ਦੋਸਤੋ ਤੁਹਾਨੂੰ ਦੱਸ ਦਈਏ ਕਿ ਸੈਂਟਰ ਗੌਰਮੈਂਟ ਨੇ ਜੋ ਪ੍ਰਧਾਨ ਮੰਤਰੀ ਅੰਨ ਕਲਿਆਣ ਯੋਜਨਾ ਤਹਿਤ ਫ੍ਰੀ ਕਣਕ ਮਿਲਦੀ ਹੈ, ਸਰਕਾਰ ਹੁਣ ਸੈਂਟਰ ਸਰਕਾਰ ਨੇ ਜਿਹੜੀ ਸਰਵੇ ਕਰਾਈ ਨੇ, ਜਿਹੜੇ ਨੇ ਪਿੰਡਾਂ ਦੇ ਵਿੱਚ ਆਂਗਣਵਾੜੀ ਵਰਕਰਾਂ ਵੱਲੋਂ ਲਗਾਏ ਗਏ ਨੇ ਜਾਂ ਕੁਝ ਸਰਵੇ ਜਿਹੜੇ ਨੇ ਪਟਵਾਰੀਆਂ ਵੱਲੋਂ ਕੀਤੇ ਗਏ ਨੇ ਜਾਂ ਕੁਝ ਸਰਵੇ ਜਿਹੜੇ ਨੇ ਡਿਪੂ ਹੋਲਡਰਾਂ ਵੱਲੋਂ ਵੀ ਕਰਾਏ ਗਏ ਨੇ। ਉਹਨਾਂ ਨੂੰ ਦੱਸ ਦਈਏ ਜਿਹੜੇ ਇਹ ਸਰਵੇ ਲੱਗੇ ਨੇ ਆਧਾਰ ਕਾਰਡ ਤੋਂ ਵੀ ਚੈੱਕ ਕੀਤੇ ਗਏ ਨੇ। ਜਿਹੜੇ ਹੁਣ ਸਰਕਾਰ ਨੇ ਆਰਡਰ ਕੀਤੇ ਨੇ ਕਿ ਜਿਨ੍ਹਾਂ ਨੂੰ ਰਾਸ਼ਨ ਕਾਰਡ ਫਾਰਮ ਜੇਕਰ ਉਹਨਾਂ ਨੇ ਨਵਾਂ ਅਪਲਾਈ ਕਰਨਾ ਹੈ ਹੋਰ। ਹਾਂਜੀ।